ਆਲ ਇੰਡੀਆ ਕਾਂਗਰਸ ਕਮੇਟੀ ਦੇ ਸੰਗਠਨ ਸਿਰਜਣ ਅਭਿਆਨ ਦੇ ਤਹਿਤ ਅੱਜ ਨੂਰਪੁਰਬੇਦੀ ਬਲਾਕ 'ਚ ਇੱਕ ਭਰਵੀਂ ਮੀਟਿੰਗ ਆਯੋਜਿਤ ਕੀਤੀ ਗਈ। ਇਸ ਮਹੱਤਵਪੂਰਨ ਇਕੱਠ ਦੀ ਅਗਵਾਈ ਰੂਪਨਗਰ ਜ਼ਿਲ੍ਹਾ ਅਬਜ਼ਰਵਰ ਸੁਭਾਸ਼ ਚੋਪੜਾ ਨੇ ਕੀਤੀ, ਜਦਕਿ ਹਲਕਾ ਇੰਚਾਰਜ ਬਰਿੰਦਰ ਸਿੰਘ ਢਿੱਲੋਂ ਨੇ ਸਮਾਗਮ ਦਾ ਸੰਯੋਗ ਕੀਤਾ। ਮੀਟਿੰਗ ਵਿੱਚ ਪੰਜਾਬ ਕਾਂਗਰਸ ਦੇ ਸੀਨੀਅਰ ਨੇਤਾ ਅਤੇ ਸੰਗਠਨ ਸਿਰਜਣ ਅਭਿਆਨ ਦੇ ਕੋਆਰਡੀਨੇਟਰ ਸਾਬਕਾ ਕੈਬਨਿਟ ਮੰਤਰੀ ਬਲਬੀਰ ਸਿੱਧੂ ਵੀ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਸੁਭਾਸ਼ ਚੋਪੜਾ ਨੇ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਜੇ ਸੰਗਠਨ ਮਜ਼ਬੂਤ ਹੋਵੇ ਤਾਂ 2027 ਦੇ ਵਿਧਾਨ ਸਭਾ ਚੋਣਾਂ 'ਚ ਰੂਪਨਗਰ ਹਲਕੇ ਤੋਂ ਕਾਂਗਰਸ ਪਾਰਟੀ ਭਾਰੀ ਬਹੁਮਤ ਨਾਲ ਜਿੱਤ ਹਾਸਲ ਕਰੇਗੀ। ਹਰ ਵਰਕਰ ਦੀ ਭੂਮਿਕਾ ਅਹਿਮ ਹੈ ਅਤੇ ਮਜ਼ਬੂਤ ਗਰਾਸਰੂਟ ਨੈਟਵਰਕ ਹੀ ਕਾਮਯਾਬੀ ਦੀ ਚਾਬੀ ਹੈ। ਇਸ ਮੌਕੇ ਤੇ ਰੂਪਨਗਰ ਹਲਕੇ ਦੇ ਨੂਰਪੁਰਬੇਦੀ ਬਲਾਕ ਦੇ ਕਾਂਗਰਸ ਬਲਾਕ ਪ੍ਰਧਾਨ, ਜ਼ਿਲ੍ਹਾ ਕਾਂਗਰਸ ਅਹੁਦੇਦਾਰ, ਜ਼ਿਲ੍ਹਾ ਪ੍ਰੀਸ਼ਦ ਅਤੇ ਸੰਮਤੀ ਮੈਂਬਰਾਂ ਸਮੇਤ ਵੱਡੀ ਗਿਣਤੀ ਵਿੱਚ ਸਰਪੰਚ, ਪੰਚ, ਮਹਿਲਾ ਕਾਂਗਰਸ, ਯੂਥ ਕਾਂਗਰਸ ਅਤੇ ਸਮਰਪਿਤ ਵਰਕਰ ਮੌਜੂਦ ਸਨ। Mera Punjab News ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਦੇਖੋ, ਅੱਜ ਦੀ ਮੀਟਿੰਗ ਪਾਰਟੀ ਦੇ ਹਿਸਾਬ ਨਾਲ ਸਭ ਤੋਂ ਇੰਪੋਰਟੈਂਟ ਮੀਟਿੰਗ ਸੀ। ਅਸੀਂ ਇੱਥੇ ਇਹ ਜੱਜ ਕਰਨ ਆਏ ਹਾਂ ਕਿ ਡਿਸਟ੍ਰਿਕਟ ਦਾ ਅਗਲਾ ਅਧਿਅਕਸ਼ ਕੌਣ ਹੋਏ। ਔਰ ਜੋ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ, ਤੁਸੀਂ ਦੇਖਿਆ ਡਿਫਰੈਂਟ ਡਿਫਰੈਂਟ ਗਰੁੱਪ ਦੇ, ਡਾਕਟਰ ਸੈੱਲ, ਯੂਥ ਕਾਂਗਰਸ, ਮਹਿਲਾ ਕਾਂਗਰਸ, OBC ਦੇ ਲੋਕ, SC ST ਦੇ ਲੋਕ, ਹਰ ਹਰ ਬਰਾਦਰੀ ਦੇ ਲੋਕ ਆ ਕੇ ਮਿਲੇ। ਉਹਨਾਂ ਦਾ ਹੈ ਕਿ ਬੰਦਾ ਉਹ ਹੋਣਾ ਚਾਹੀਦਾ ਹੈ ਕਿ ਜਿਹੜਾ ਸਾਰਿਆਂ ਨੂੰ ਨਾਲ ਲੈ ਕੇ ਚੱਲੇ। ਦੇਖੋ, ਡਿਸਟ੍ਰਿਕਟ ਜਿਹੜਾ ਹੈ, ਡਿਸਟ੍ਰਿਕਟ ਮਜ਼ਬੂਤ ਹੋਏਗਾ। ਇਹ ਰਾਹੁਲ ਜੀ ਦਾ ਸੰਦੇਸ਼ ਹੈ, ਇਹ ਇੱਕ ਖੜਗੇ ਜੀ ਦਾ ਸਾਨੂੰ ਉਦੇਸ਼ ਹੈ ਕਿ ਐਸਾ ਆਦਮੀ ਚੁਣੀਏ, ਐਸਾ ਆਦਮੀ ਰਿਕਮੈਂਡ ਕਰੀਏ ਜਿਹੜਾ ਸਾਰਿਆਂ ਦੇ ਦੁੱਖ ਸੁੱਖ ਦਾ ਭਾਗੀਦਾਰ ਹੋ, ਜਿਹੜਾ ਸਾਰਿਆਂ ਨੂੰ ਨਾਲ ਲੈ ਕੇ ਚੱਲੇ। ਤੇ ਐਸੇ ਲਈ ਇਹ ਜਿੰਨੀ ਐਕਸਰਸਾਈਜ਼ ਹੋ ਰਹੀ ਹੈ, ਐਸੇ ਲਈ ਹੋ ਰਹੀ ਹੈ। My job is to just to send the names of all those probable candidates. ਔਰ ਮੇਰੇ ਹਿਸਾਬ ਨਾਲ ਇੱਥੋਂ ਅਸੀਂ ਬਹੁਤ ਅੱਛਾ ਕਰ ਸਕਦੇ ਹਾਂ, ਅਗਰ ਥੋੜ੍ਹੀ ਧੜੇਬਾਜ਼ੀ ਘੱਟ ਹੋਏ ਔਰ ਇੱਕ ਦੂਸਰੇ ਦੀ ਅਸੀਂ ਸਨਮਾਨ ਕਰੀਏ। ਅਗਰ ਡਿਸਟ੍ਰਿਕਟ ਮਜ਼ਬੂਤ ਹੋਏਗਾ, ਸਾਡਾ ਬਲਾਕ ਮਜ਼ਬੂਤ ਹੋਏਗਾ, ਇੱਥੋਂ ਤੱਕ ਕਿ ਬੂਥ ਲੈਵਲ ਕਮੇਟੀ ਤੱਕ ਮਜ਼ਬੂਤ ਹੋਏਗੀ। ਅਗਰ ਡਿਸਟ੍ਰਿਕਟ ਕਮਜ਼ੋਰ ਹੋਏਗਾ ਤਾਂ ਸਾਰੀ ਚੀਜ਼ਾਂ ਆਪਣੇ ਆਪ ਕਮਜ਼ੋਰ ਹੋ ਜਾਂਦੀਆਂ। ਤਾਂ ਮੈਨੂੰ ਪੂਰੀ ਉਮੀਦ ਹੈ, ਮੈਂ ਸਾਰੀ ਜਗ੍ਹਾ ਘੁੰਮ ਕੇ ਆਇਆ, ਸਾਰੀ ਜਗ੍ਹਾ, ਸਾਰੇ ਬਲਾਕਾਂ ਵਿੱਚ ਗਿਆ ਔਰ ਇੱਕ ਦੋ ਬਲਾਕ ਰਹਿ ਗਏ ਨੇ, ਉਹ ਅੱਜ ਔਰ ਕੱਲ੍ਹ ਪੂਰੇ ਕਰ ਲਾਂਗੇ। ਲੇਕਿਨ ਸੱਚਾਈ ਹੈ ਕਿ ਲੋਕਾਂ ਦੇ ਅੰਦਰ ਕਾਂਗਰਸ ਦੇ ਪ੍ਰਤੀ ਜੋਸ਼ ਹੈ, ਚਾਹੁੰਦੇ ਨੇ ਕਿ ਕਾਂਗਰਸ ਦੀ ਸਰਕਾਰ ਬਣੇ।
ਉਹ ਜਿਹੜਾ ਬੇਰੂਪੀ ਸਰਕਾਰ ਆ ਗਈ ਹੈ ਕਿ ਦਿੱਲੀ ਗੁੰਮਰਾਹ ਕੀਤਾ ਉਹਨਾਂ, 10-12 ਸਾਲ ਗੁੰਮਰਾਹ ਕਰਦੇ ਰਹੇ, ਹੁਣ ਇੱਥੇ ਆ ਕੇ ਇੱਕ ਤੇ ਕੰਮ ਦੱਸੇ ਕਿ ਆਮ ਆਦਮੀ ਪਾਰਟੀ ਨੇ ਇਹ ਕੀਤਾ ਹੈ। ਸਿਵਾਏ ਇਹਦੇ ਕਿ ਟੈਕਸ ਪੇਅਰ ਦਾ ਪੈਸਾ ਉਹ ਪਬਲਿਸਿਟੀ ਦੇ ਉੱਤੇ ਖਰਚ ਕਰ ਰਹੇ ਨੇ, ਉਹਦੇ ਸਿਵਾ ਉਹਨਾਂ ਕੁਝ ਨਹੀਂ ਕੀਤਾ। ਦਿੱਲੀ ਵੀ ਲੋਕਾਂ ਨੂੰ ਧੋਖਾ ਦਿੰਦੇ ਰਹੇ, ਹੁਣ ਪੰਜਾਬ ਵਿੱਚ ਵੀ ਉਸੇ ਤਰ੍ਹਾਂ ਲੋਕਾਂ ਨੂੰ ਧੋਖਾ ਦੇ ਰਹੇ ਨੇ। ਲੋਕ ਚਾਹੁੰਦੇ ਨੇ ਚੇਂਜ, ਲੋਕ ਚਾਹੁੰਦੇ ਨੇ ਕਾਂਗਰਸ ਆਏ, ਜਿਹੜਾ ਸਮਝਦੀ ਹੈ ਲੋਕਾਂ ਦੇ ਦੁੱਖ ਦਰਦ ਨੂੰ। ਔਰ ਇਹ ਦੇਖੋ, ਇਹੀ ਵਜ੍ਹਾ ਸੀ ਕਿ ਇਹ ਮੀਟਿੰਗ ਨੂੰ ਵੀ ਅਸੀਂ ਪੋਸਟਪੋਨ ਕਰਵਾਇਆ। ਇਸ ਲਈ ਉਹਨਾਂ ਇਸ ਲਈ ਕੀਤਾ ਕਿ ਇੱਥੇ ਫਲੱਡ ਆਏ ਦੇ ਸੀ। ਰਾਹੁਲ ਗਾਂਧੀ ਜੀ ਨੇ ਫਲੱਡ ਦੇ ਬਾਰੇ 'ਚ ਵੀ ਕਿਹਾ ਕਿ ਤੁਸੀਂ ਸਕੀਮਾਂ ਬਿਹਾਰ ਨੂੰ ਦੇ ਰਹੇ ਹੋ 8-8, 10-10 ਹਜ਼ਾਰ ਕਰੋੜ ਦੀਆਂ, ਇੱਥੇ ਲੋਕੀ ਮਰਦੇ ਰਹੇ ਨੇ, ਤੜਪਦੇ ਰਹੇ ਨੇ ਫਲੱਡ ਦੀ ਵਜ੍ਹਾ ਨਾਲ। ਇੱਥੇ ਤੁਸੀਂ 1600 ਕਰੋੜ ਰੁਪਇਆ ਦਿੱਤਾ। ਉਹਨਾਂ ਡਿਮਾਂਡ ਕੀਤੀ ਹੈ ਪ੍ਰਧਾਨ ਮੰਤਰੀ ਨੂੰ ਕਿ ਇੱਥੇ ਕਮ ਸੇ ਕਮ 20,000 ਕਰੋੜ ਰੁਪਇਆ ਲੋਕਾਂ ਦੇ ਰਿਲੀਫ ਵਾਸਤੇ ਆਉਣਾ ਚਾਹੀਦਾ ਹੈ, ਤਾਂ ਕਿ ਲੋਕ ਸੁੱਖ ਦਾ ਚੈਨ ਲੈ ਸਕਣ। ਔਰ ਮੈਨੂੰ ਪੂਰੀ ਉਮੀਦ ਹੈ ਕਿ ਪੰਜਾਬ ਦੇ ਅੰਦਰ ਪੰਜਾਬੀ ਜੋ ਸਾਡੇ ਗੁਰੂਆਂ ਨੇ ਸਿਖਾਇਆ, ਉਹ ਸਿਖਾਇਆ ਜਨ ਸੇਵਾ। ਇੱਕ ਪੰਜਾਬ ਐਸਾ ਪ੍ਰਾਂਤ ਹੈ ਜਿਹੜਾ ਸਾਰੇ ਹਿੰਦੁਸਤਾਨ ਨਹੀਂ, ਪੂਰੀ ਦੁਨੀਆ ਵਿੱਚ ਕਿਸੇ ਦਾ ਦੁੱਖ ਹੁੰਦਾ ਹੈ ਤਾਂ ਸਾਰੇ ਅੱਗੇ ਵੱਧ ਕੇ ਉਹਨਾਂ ਦੇ ਦੁੱਖ ਦੇ ਭਾਗੀਦਾਰ ਬਣਦੇ ਨੇ ਔਰ ਉਹਨਾਂ ਨੂੰ ਜਿੰਨੀ ਮਦਦ ਕਰਦੇ ਨੇ, ਮੇਰਾ ਖਿਆਲ ਪੰਜਾਬੀਆਂ ਸਿਵਾ ਕੋਈ ਨਹੀਂ ਕਰਦਾ। ਔਰ ਉਹ ਯਾਰ ਜਿੱਥੋਂ ਦਾ ਪੰਜਾਬ ਦਾ ਤਾਲੁਕ ਹੈ, ਸਾਡੇ ਗੁਰੂ ਨੇ ਇਹ ਸਿਖਾਇਆ, ਹੁਣ ਪੰਜਾਬੀਆਂ ਨੂੰ ਜ਼ਰੂਰਤ ਨਹੀਂ ਹੁੰਦੀ ਕਿਸੇ ਚੀਜ਼ ਦੀ, ਲੇਕਿਨ ਜੋ ਸਰਕਾਰ ਦਾ ਫਰਜ਼ ਹੈ, ਲੋਕਲ ਸਰਕਾਰ ਦਾ ਫਰਜ਼ ਔਰ ਸੈਂਟਰਲ ਗਵਰਨਮੈਂਟ ਦਾ ਫਰਜ਼, ਉਹ ਆਪਣੇ ਫਰਜ਼ ਤੋਂ ਦੂਰ ਦੌੜ ਰਹੇ ਨੇ। ਔਰ ਕਾਂਗਰਸ ਨੇ ਇੱਥੇ ਪੰਜਾਬ ਕਾਂਗਰਸ ਕਮੇਟੀ ਨੇ ਪੂਰੀ ਤਰ੍ਹਾਂ ਲੋਕਾਂ ਦੀ ਸੇਵਾ ਕੀਤੀ, ਮਦਦ ਕੀਤੀ। ਰਾਹੁਲ ਜੀ ਨੇ ਆ ਕੇ ਆਦੇਸ਼ ਦਿੱਤਾ ਕਿ ਹੋਰ ਜ਼ਿਆਦਾ ਜਿੰਨੀ ਹੋ ਸਕਦੀ ਹੈ ਕਾਂਗਰਸੀ ਮਦਦ ਕਰਨ। ਮੇਰੇ ਨਾਲ ਬਲਵੀਰ ਜੀ ਬੈਠੇ ਨੇ, ਢਿੱਲੋਂ ਸਾਹਿਬ ਬੈਠੇ ਨੇ। ਸੱਚਾਈ ਹੈ ਕਿ ਇਹਨਾਂ ਵੀ ਕੋਈ ਕਸਰ ਨਹੀਂ ਛੱਡੀ ਲੋਕਾਂ ਦੀ ਸੇਵਾ ਕਰਨ ਵਿੱਚ। ਤਾਂ ਮੈਂ ਇਹਨਾਂ ਸਾਰਿਆਂ ਦਾ ਸ਼ੁਕਰੀਆ ਅਦਾ ਕਰਨਾ ਔਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਵੀ ਸ਼ੁਕਰੀਆ ਅਦਾ ਕਰਨਾ, ਜੋ ਉਹਨਾਂ ਲੋਕਾਂ ਦੀ ਦੁੱਖ ਦੇ ਸਮੇਂ ਜੋ ਮਦਦ ਕੀਤੀ।